ਦੇਸ਼ ਦੀਆਂ ਬਹੁਤ ਸਾਰੀਆਂ ਐਸੀਆਂ ਸੰਸਥਾਵਾਂ ਜਿਹੜੀਆਂ ਸਮਾਜ ਸੇਵਾ ਔਰ ਦੇਸ਼ ਸੇਵਾ ਦਾ ਕੰਮ ਕਰਦੀਆਂ, ਇਹਨਾਂ ਦੇ ਵਿੱਚ ਇੱਕ ਸੰਤ ਨਿਰੰਕਾਰੀ ਸੰਸਥਾ ਜੋ ਦੇਸ਼ ਦੀ ਸਭ ਤੋਂ ਵੱਡੀ ਸੰਸਥਾ ਆ। ਆਉਣ ਵਾਲੇ ਸਮੇਂ ਦੇ ਵਿੱਚ ਕਹਿ ਸਕਦੇ ਕਿ ਸਮੇਂ-ਸਮੇਂ ਤੇ ਜਿਹੜੀਆਂ ਇਹ ਸਮਾਜ ਦੀ ਸੇਵਾ ਜਾਂ ਦੇਸ਼ ਦੀ ਸੇਵਾ ਦੇ ਵਿੱਚ ਪਹਿਲੇ ਨੰਬਰ ਤੇ ਇਹ ਸੰਸਥਾ ਆਉਂਦੀ ਆ। ਅੱਜ ਪ੍ਰੋਜੈਕਟ ਅੰਮ੍ਰਿਤ ਦੇ ਤਹਿਤ ਨਕੋਦਰ ਦੀ ਜਿਹੜੀ ਨਹਿਰ ਆ ਜਾਂ ਨਕੋਦਰ ਦਾ ਗੁਰੂ ਨਾਨਕ ਨੈਸ਼ਨਲ ਕਾਲਜ ਕੋ ਐਜੂਕੇਟਡ ਆ, ਉੱਥੇ ਇਹ ਸਫਾਈ ਦਾ ਅਭਿਆਨ ਚਲਾਇਆ ਗਿਆ। ਸਾਡੇ ਨਾਲ ਜਿਹੜੇ ਸੰਸਥਾ ਦੇ ਮੁਖੀ ਨੇ ਸ਼੍ਰੀ ਗੁਰਦੇਵ ਭਾਟੀਆ ਜੀ, ਉਹ ਅੱਜ ਸਾਡੇ ਨਾਲ ਨੇ। ਉਹਨਾਂ ਨੂੰ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ ਕਿ ਹਾਂਜੀ ਸਰ, ਫਾਸਟ ਵੇ ਨਿਊਜ਼ ਤੇ ਤੁਹਾਡਾ ਸਵਾਗਤ ਹੈ ਸਰ।
ਹਾਂਜੀ, thank you ਜੀ।
ਪਹਿਲਾਂ ਸਾਨੂੰ ਇਹ ਦੱਸੋ ਸਰ, ਜਿਹੜਾ ਪ੍ਰੋਜੈਕਟ ਅੰਮ੍ਰਿਤ ਆ, ਇਹਦਾ ਕੀ ਮਤਲਬ ਹੈ?
ਪ੍ਰੋਜੈਕਟ ਅੰਮ੍ਰਿਤ ਜੋ ਸਾਨੂੰ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਐਸੇ ਮੌਕੇ ਦੇ ਸਾਡੇ ਸਤਿਗੁਰੂ ਹਨ, ਉਹਨਾਂ ਨੇ ਸਾਨੂੰ ਪ੍ਰੋਜੈਕਟ ਅੰਮ੍ਰਿਤ ਦਾ ਇੱਕ ਨਾਂ ਦਿੱਤਾ ਗਿਆ, ਜੋ ਕਿ ਪਾਣੀ ਦੇ ਜਿਤਨੇ ਵੀ ਸਰੋਤ ਹਨ ਉਹਨਾਂ ਨੂੰ ਸਫਾਈ ਕਰਨੀ ਹੈ, ਚਾਹੇ ਜਮਨਾ ਦੇ ਕਿਨਾਰੇ ਦਿੱਲੀ ਸਫਾਈ ਹੋ ਰਹੀ ਹੈ। ਦੇਸ਼ ਦੇ ਜਿੰਨੇ ਵੀ ਸ਼ਹਿਰ ਹਨ, ਤਕਰੀਬਨ ਤਕਰੀਬਨ 900 ਸ਼ਹਿਰਾਂ ਦੇ ਵਿੱਚ 1500 ਜਗ੍ਹਾ ਜਿੱਥੇ ਜਿੱਥੇ ਅੱਜ ਸਫਾਈ ਅਭਿਆਨ ਚੱਲ ਰਿਹਾ ਹੈ। ਪਾਣੀ ਦੇ ਜਿਤਨੇ ਵੀ ਸਰੋਤ ਹਨ, ਕਿਤੇ ਮਤਲਬ ਕਿ ਗੰਗਾ ਕਿਨਾਰੇ ਜਾਂ ਹੋਰ ਨਹਿਰਾਂ ਹਨ ਜਾਂ ਹੋਰ ਕਈ ਤਰ੍ਹਾਂ ਦੇ ਸਰੋਤ ਹਨ, ਦਰਿਆ ਹਨ, ਉਹਨਾਂ ਦੇ ਕਿਨਾਰਿਆਂ ਨੂੰ ਸਾਫ਼ ਕਰਨ ਦਾ ਇੱਕ ਟੀਚਾ ਨਿਰੰਕਾਰੀ ਮਿਸ਼ਨ ਨੇ ਮਿੱਥਿਆ ਹੈ। ਉਸ ਤਹਿਤ ਬਾਬਾ ਜੀ ਦੇ ਜਨਮ ਦਿਨ ਨੂੰ ਸਫਾਈ ਅਭਿਆਨ ਦੇ ਤੌਰ ਤੇ ਮਨਾਉਂਦੇ ਹਾਂ। ਉਸ ਤਹਿਤ ਅੱਜ ਅਸੀਂ ਸਾਰੇ ਹੀ ਜਿਤਨੇ ਵੀ ਹਿੰਦੁਸਤਾਨ ਦੇ ਵਰਕਰ ਨੇ, ਪੈਰੋਕਾਰ ਨੇ, ਤੇ ਉਹ ਸਾਰੇ ਹੀ ਇਸ ਵਿੱਚ ਯੋਗਦਾਨ ਦੇਣ। ਪ੍ਰੋਜੈਕਟ ਅੰਮ੍ਰਿਤ ਦਾ ਮਤਲਬ ਕਿ ਪਾਣੀ ਦੇ ਸਰੋਤ ਸਾਫ਼ ਰਹਿਣਗੇ, ਜੋ ਜਲ ਸਾਫ਼ ਹੋਵੇਗਾ ਤਾਂ ਮਨ ਵੀ ਸਾਫ਼ ਹੋਵੇਗਾ, ਮਨ ਸਾਫ਼ ਹੋਵੇਗਾ ਤੇ ਜੋ ਸਾਧ ਸੰਗਤ ਜੀ ਸਾਡਾ ਜੀਵਨ ਹੈ ਉਸ ਵਧੀਆ ਬਤੀਤ ਹੋਵੇਗਾ, ਸਾਫ਼ ਸੁਥਰਾ ਹੋਵੇਗਾ। ਜਦੋਂ ਪਾਣੀ ਗੰਦਲਾ ਗੰਦਾ ਪੀਣ ਨੂੰ ਮਿਲਦਾ ਹੈ ਤੇ ਸਰੀਰਾਂ ਵਿੱਚ ਬਿਮਾਰੀਆਂ ਫੈਲਦੀਆਂ ਹਨ। ਸਤਿਗੁਰੂ ਚਾਹੁੰਦੇ ਹਨ ਪ੍ਰਦੂਸ਼ਣ ਅੰਦਰ ਹੋਵੇ ਚਾਹੇ ਬਾਹਰ ਹੋਵੇ, ਦੋਵੇਂ ਹੀ ਹਾਨੀਕਾਰਕ ਨੇ। ਉਹ ਕਹਿੰਦੇ ਅੰਦਰ ਦਾ ਵੀ ਵਾਤਾਵਰਨ ਠੀਕ ਹੋਵੇ, ਬਾਹਰਲਾ ਪ੍ਰਦੂਸ਼ਣ ਵੀ ਠੀਕ ਰਵੇ। ਬਾਹਰਲਾ ਪ੍ਰਦੂਸ਼ਣ ਠੀਕ ਰਹਿਣ ਵਾਸਤੇ ਬ੍ਰਿਖ ਲਗਾਓ। ਸਾਡਾ ਵਨ ਵਨ ਦਾ ਪ੍ਰੋਗਰਾਮ ਚੱਲਦਾ ਆ, ਉਹ ਬ੍ਰਿਖ ਵੀ ਲਗਾਉਂਦੇ ਹਾਂ ਅਸੀਂ, ਬਲੱਡ ਡੋਨੇਸ਼ਨ ਕੈਂਪ ਵੀ ਚੱਲਦੇ ਆ, ਹੋਰ ਵੀ ਅਨੇਕਾਂ ਕਾਰਜ ਆ ਜੋ ਮਾਨਵਤਾ ਦੀ ਭਲਾਈ ਵਾਸਤੇ ਸਤਿਗੁਰੂ ਸਮੇਂ-ਸਮੇਂ ਨਾਲ ਦਿੰਦੇ ਹਨ। ਜੋ ਸਮੇਂ-ਸਮੇਂ ਨਾਲ ਸਾਨੂੰ ਦਿਸ਼ਾ ਨਿਰਦੇਸ਼ ਆਉਂਦੇ ਹਨ, ਉਸ ਤਹਿਤ ਅਸੀਂ ਹੁਕਮ ਮੰਨ ਕੇ ਉਸ ਤਹਿਤ ਕੰਮ ਚੱਲਦੇ ਹਾਂ। ਉਸੇ ਤਹਿਤ ਅੱਜ ਨਕੋਦਰ ਦਾ ਸਾਨੂੰ ਸਮਾਂ ਮਿਲਿਆ ਕਿ ਨਕੋਦਰ ਦੀ ਨਹਿਰ ਦੀ ਸਫਾਈ ਕਰਨੀ ਹੈ। ਸਾਡੇ ਸੰਤ ਨਿਰੰਕਾਰੀ ਨਿਰੰਕਾਰੀ ਮਿਸ਼ਨ ਦੇ ਪੈਰੋਕਾਰ ਵੀ, ਸੇਵਾ ਦਲ ਦੇ ਮੈਂਬਰ ਵੀ, ਮਹਿਤਪੁਰ ਬ੍ਰਾਂਚ ਤੋਂ ਵੀ ਮੈਂਬਰ ਆਏ ਹੋਏ ਨੇ। ਸਾਰੇ ਰਲ ਕੇ ਅੱਜ ਨਹਿਰ ਦਾ ਥਾਂ ਚੁਣਿਆ, ਗੁਰੂ ਨਾਨਕ ਨੈਸ਼ਨਲ ਕਾਲਜ ਤੋਂ ਲੈ ਕੇ ਕੋਮਲ ਹਸਪੀਟਲ ਤੱਕ, ਉਹ ਅਸੀਂ ਅੱਜ ਸਫਾਈ ਕਰ ਰਹੇ
ਹਾਂ। ਸਰ, ਕੀ ਲੱਗਦਾ ਤੁਹਾਨੂੰ ਕਿ ਜਿਹੜੀ ਸਫਾਈ ਅੱਜ ਤੁਸੀਂ ਕਰ ਰਹੇ ਹੋ, ਇਹ ਸਿਰਫ ਇੰਨਾ ਹੀ ਹਿੱਸਾ ਹੋਏਗਾ ਜਾਂ ਫਿਰ ਅੱਗੇ ਵੀ ਕੀ ਕੋਈ ਪ੍ਰੋਗਰਾਮ ਹੈ?
ਹਾਂਜੀ। ਸਾਨੂੰ ਮੰਡਲ ਵੱਲੋਂ ਹੀ ਦਿਸ਼ਾ ਨਿਰਦੇਸ਼ ਆਉਂਦੇ ਆ, ਜਿੱਦਾਂ ਕਿ ਜਿੰਨਾ ਸਾਨੂੰ ਦਿਸ਼ਾ ਨਿਰਦੇਸ਼, ਉਸ ਤਹਿਤ ਅਸੀਂ ਸਾਰੇ ਕੰਮ ਕਰਦੇ ਆ। ਸਾਨੂੰ ਪਹਿਲਾਂ ਹੁੰਦਾ ਸੀ ਕਿ ਜਿੰਨੇ ਹਸਪੀਟਲ ਆ ਉਹ ਸਫਾਈ ਕਰਨੀ ਆ। ਅਸੀਂ ਪਹਿਲਾਂ ਹਸਪੀਟਲਾਂ ਦੀ ਸਫਾਈ ਕਰਕੇ, ਇੱਕ ਪੈਗਾਮ ਹੁੰਦਾ ਹੈ ਸੰਸਾਰ ਨੂੰ, ਜਿਸ ਤੇ ਅਸੀਂ ਆਪ ਚੱਲਣਾ, ਉੱਥੇ ਸੰਸਾਰ ਨੂੰ ਵੀ ਪੈਗਾਮ ਹੁੰਦਾ ਹੈ ਕਿ ਵਾਤਾਵਰਨ ਸਾਫ਼ ਸੁਥਰਾ ਰੱਖੋ। ਇਹ ਨਹਿਰ ਹੈ, ਲੋਕੀ ਵਹਿਮਾਂ ਭਰਮਾਂ ਵਿੱਚ ਪੈ ਕੇ ਇਹਨਾਂ 'ਚ ਸੁੱਟ ਜਾਂਦੇ ਆ। ਵਹਿਮਾਂ ਭਰਮਾਂ ਤੋਂ ਉੱਪਰ ਉੱਠ ਕੇ ਜੀਓ, ਇਹਨਾਂ ਨੂੰ ਸਾਫ਼ ਰੱਖੋ। ਤੇ ਅੱਗੇ ਤੋਂ ਹੋਰ ਵੀ ਜਿਹੜਾ ਵੀ ਸਮਾਂ ਮਿਲੇਗਾ, ਜੋ ਜੋ ਸਾਡੇ ਮੰਡਲ ਵੱਲੋਂ ਹੁਕਮ ਆਉਂਦੇ ਰਹਿਣਗੇ, ਕਰਦੇ ਰਵਾਂਗੇ, ਜੋ ਵੀ ਹੁਕਮ ਆਵੇਗਾ।
ਭਾਟੀਆ ਜੀ, ਕੀ ਸੰਦੇਸ਼ ਦੇਣਾ ਚਾਹੋਗੇ? ਇਹ ਦੇਖੋ, ਜਿਹੜੀ ਨਹਿਰ ਹੈ, ਇਹਦੇ ਵਿੱਚ ਪਾਣੀ ਚੱਲਦਾ ਆ, ਬੱਚੇ ਇਹਦੇ ਵਿੱਚ ਨਹਾਉਂਦੇ ਆ, ਜਾਂ ਲੋਕ ਕਹਿ ਸਕਦੇ ਆ ਕਿ ਰਾਜਸਥਾਨ ਵਾਲੇ ਪਾਸੇ ਤਾਂ ਲੋਕ ਇਹਨਾਂ ਨਹਿਰਾਂ ਤੋਂ ਪਾਣੀ ਵੀ ਪੀਂਦੇ ਆ।
ਹਾਂਜੀ। ਹਾਂਜੀ। ਹਾਂਜੀ।
ਇਹ ਜਿਹੜੇ ਲੋਕ ਇਹਦੇ ਵਿੱਚ ਸਮਾਨ ਸੁੱਟਦੇ ਆ, ਵੇਸਟੇਜ ਸੁੱਟਦੇ ਆ, ਉਹਨਾਂ ਨੂੰ ਕੀ ਸੰਦੇਸ਼?
ਹਾਂਜੀ। ਨਹੀਂ ਸੁੱਟਣਾ ਚਾਹੀਦਾ, ਵਹਿਮਾਂ ਭਰਮਾਂ ਚੋਂ ਉੱਪਰ ਉੱਠਣਾ ਚਾਹੀਦਾ ਆ। ਜੋ ਨਿਰੰਕਾਰ ਪ੍ਰਭੂ ਨੇ ਦੇਣਾ ਆ, ਉਹ ਦੇਣਾ ਆ। ਵਹਿਮਾਂ ਭਰਮਾਂ 'ਚ ਪੈ ਕੇ ਅਸੀਂ ਜਿੱਥੇ ਨੁਕਸਾਨ ਕਰਦੇ, ਆਪਣਾ ਨੁਕਸਾਨ ਕਰਦੇ ਆ, ਉੱਥੇ ਸੰਸਾਰ ਦਾ ਵੀ ਨੁਕਸਾਨ ਕਰਦੇ ਆ, ਕਿਉਂਕਿ ਪਾਣੀ ਗੰਦਲਾ ਹੋਊਗਾ, ਸਾਡੇ ਜ਼ਹਿਰੀਲਾ ਹੋਊਗਾ, ਜੇ ਫਸਲਾਂ ਨੂੰ ਪਵੇਗਾ, ਫਸਲਾਂ 'ਚ ਵੀ ਅਗਾਂਹ ਜ਼ਹਿਰੀਲਾ ਪਾਣੀ ਜਾ ਕੇ ਫਸਲਾਂ ਨੂੰ ਨੁਕਸਾਨ ਹੋਊਗਾ। ਫਸਲਾਂ ਖਾਣੀਆਂ ਤਾਂ ਅਸੀਂ ਆ। ਅਸੀਂ ਮਤਲਬ ਕਿ ਉਸ ਚੀਜ਼ ਨੂੰ ਬਚਾਉਣਾ ਆ ਕਿ ਸਾਡਾ ਵਾਤਾਵਰਨ ਸ਼ੁੱਧ ਹੋਵੇ। ਜੇ ਵਾਤਾਵਰਨ ਨੂੰ ਪ੍ਰਦੂਸ਼ਣ ਕਰਾਂਗੇ, ਉਹਦਾ ਜਿੱਥੇ ਸੰਸਾਰ ਨੂੰ ਨੁਕਸਾਨ ਹੈ, ਸਾਨੂੰ ਵੀ ਨੁਕਸਾਨ ਹੈ ਉਹਦਾ।
ਜੀ।
ਅਸੀਂ ਆਪਣਾ ਵੀ ਨੁਕਸਾਨ ਕਰ ਰਹੇ ਹਾਂ। ਇਸ ਲਈ ਜਿਤਨੇ ਪਾਣੀ ਦੇ ਸਰੋਤ ਸਾਫ਼ ਹੋਣਗੇ, ਜਿਤਨਾ ਪਾਣੀ ਸ਼ੁੱਧ ਫਸਲਾਂ ਨੂੰ ਜਾਏਗਾ, ਸਾਨੂੰ ਸ਼ੁੱਧ ਖਾਣਾ ਮਿਲੇਗਾ, ਸਾਡਾ ਜੀਵਨ ਵਧੀਆ ਹੋਵੇਗਾ।
Thank you Bhatia ਸਾਹਿਬ। ਸਾਡੇ ਨਾਲ ਉੱਘੇ ਸਮਾਜ ਸੇਵਕ ਅਸ਼ਵਨੀ ਕੋਹਲੀ ਜੀ ਆ। ਸ਼ਹਿਰ ਦੇ ਵਿੱਚ ਬਹੁਤ ਸਾਰੇ ਐਸੇ ਸਮਾਜਿਕ ਕੰਮ ਆ ਜਿਨ੍ਹਾਂ ਦੇ ਵਿੱਚ ਕੋਹਲੀ ਸਾਹਿਬ ਹਿੱਸਾ ਲੈਂਦੇ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਰ, ਜਿਹੜਾ ਇਹ ਅਭਿਆਨ ਆ, ਪੂਰੇ ਦੇਸ਼ ਵਿੱਚ ਇਸ ਵਕਤ ਚੱਲ ਰਿਹਾ ਹੈ, ਅੱਜ ਨਕੋਦਰ ਦੇ ਵਿੱਚ ਵੀ ਜਿਹੜਾ ਅੰਮ੍ਰਿਤ ਜਿਹੜਾ ਪ੍ਰੋਜੈਕਟ ਆ, ਉਹਦੇ ਤਹਿਤ ਇੱਥੇ ਸਫਾਈ ਅਭਿਆਨ ਚੱਲ ਰਿਹਾ। ਕੀ ਕਹਿਣਾ ਚਾਹੋਗੇ ਸਰ?
ਪਹਿਲਾਂ ਤਾਂ ਤੁਹਾਡਾ ਪ੍ਰੈਸ ਵਾਲਿਆਂ ਦਾ ਸੋਹਲ ਸਾਹਿਬ ਬੜਾ ਧੰਨਵਾਦ। ਤੁਸੀਂ ਮੌਕੇ ਬੇ ਮੌਕੇ ਆ ਕੇ ਜਿਸ ਚੀਜ਼ ਦੀ, ਜੋ ਸਮਾਜ ਦੀ ਇੱਕ ਚੰਗੀ ਚੀਜ਼ ਆ, ਉਹਨੂੰ ਉਜਾਗਰ ਕਰਦੇ ਹੋ। ਅੱਜ ਗੁਰੂ ਮਹਾਰਾਜ ਦਾ 23 ਤਰੀਕ ਨੂੰ ਜਿਹੜਾ ਜਨਮ ਦਿਵਸ ਹੁੰਦਾ, ਉਸ ਸੰਬੰਧ ਵਿੱਚ ਜਿੱਦਾਂ ਸਾਡੇ ਮੁਖੀ ਨਕੋਦਰ ਜੀ ਗੁਰਦਿਆਲ ਭਾਟੀਆ ਨੇ ਦੱਸਿਆ, ਅੰਮ੍ਰਿਤ ਪ੍ਰੋਜੈਕਟ ਜਿਹੜਾ ਦਿਸ਼ਾ ਨਿਰਦੇਸ਼ ਪ੍ਰਮੁੱਖ ਉਹਨਾਂ ਨੇ ਭੇਜਿਆ, ਉਸ ਸੰਬੰਧ ਦੇ ਵਿੱਚ ਇਹਨਾਂ ਦਾ ਅੱਜ ਪ੍ਰੋਜੈਕਟ ਸੀ ਕਮਲ ਹਸਪੀਟਲ ਤੋਂ ਲੈ ਕੇ ਜਿਹੜਾ ਗੁਰੂ ਨਾਨਕ ਨੈਸ਼ਨਲ ਤੱਕ ਸਫਾਈ ਅਭਿਆਨ ਕਰਨਾ, ਜਿਹੜੀ ਨਹਿਰ ਦੀ ਸਫਾਈ ਕਰਨੀ, ਇਹ ਬਹੁਤ ਇੱਕ ਅੱਛਾ ਉਪਰਾਲਾ ਹੈ। ਮੈਨੂੰ ਇਸ ਸੰਸਥਾ ਨਾਲ ਜੁੜਿਆਂ ਨੂੰ 20 ਕੁ ਸਾਲ ਦੇ ਕਰੀਬ ਹੋ ਗਏ ਆ। ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਇੱਕ ਤਾਂ ਵੱਡੀ ਗੱਲ, ਕੋਈ ਇੱਥੇ ਊਂਚ ਨੀਚ ਨਹੀਂ। ਤੁਸੀਂ ਦੇਖੋ, ਹਰ ਸਮਾਜ ਦੇ ਵਰਗ ਦਾ ਇਨਸਾਨ ਆਪਣੀ ਜ਼ਿੰਮੇਵਾਰੀ ਆਪ ਨਿਭਾ ਰਿਹਾ, ਕੋਈ ਸ਼ਕਲ ਨਹੀਂ ਦਿਖਾ ਰਿਹਾ। ਤੁਸੀਂ ਦੇਖੋ, ਚਾਹੇ ਉਹ ਲੇਡੀਜ਼ ਅਸੀਂ ਚਾਹੁੰਦੇ ਆ ਜਿਹੜੀ ਇਹ ਸਮਾਜ ਨੂੰ ਸੇਧ ਦੇ ਰਹੇ ਆ, ਬਾਕੀ ਲੋਕਾਂ ਨੂੰ ਵੀ ਇਸ ਸੇਧ ਨੂੰ ਅਪਣਾਉਣਾ ਚਾਹੀਦਾ। ਜਿਸ ਤਰ੍ਹਾਂ ਇਹਨਾਂ ਨੇ ਅੱਜ ਨਹਿਰ ਦਾ ਦੱਸਿਆ, ਅੱਜ ਨਹਿਰ ਦੀ ਸਫਾਈ ਹੋ ਰਹੀ ਆ। ਤੁਹਾਨੂੰ ਪਤਾ ਪਾਣੀ ਦੀ ਕਿੰਨੀ ਪਿੱਛੇ ਕਿੱਲਤ ਆ ਰਹੀ ਆ, ਪਾਣੀ ਬਹੁਤ ਨੀਵਾਂ ਜਾ ਚੁੱਕਾ ਵਾ। ਉਸ ਨੂੰ ਬਚਾਓ ਲਈ ਇੱਕ ਇੱਕ ਤਰੀਕਾ ਵਾ, ਜੇ ਅਸੀਂ ਪਾਣੀ ਨੂੰ ਬਚਾਉਣਾ ਵਾ, ਉਹਦਾ ਤਰੀਕਾ ਇਹ, ਜਿਸ ਤਰ੍ਹਾਂ ਹੁਣ ਨਹਿਰਾਂ ਤਾਂ ਪੱਕੀਆਂ ਬਣ ਗਈਆਂ, ਪਰ ਇਹਦੇ ਵਿੱਚ ਜਿਹੜੀ ਗੰਦਗੀ ਆ ਉਹ ਪਾਣੀ ਫਿਰ ਸਕਵੀਜ਼ ਕਰ ਲੈਂਦੀ ਹੈਗੀ ਆ। ਅੱਜ ਜੇ ਇਹ ਸਫਾਈ ਹੋਊਗੀ, ਜਿਸ ਤਰ੍ਹਾਂ ਦੱਸਿਆ, ਲੋਕੀ ਇੱਥੋਂ ਪਾਣੀ ਪੀਂਦੇ ਵੀ ਆ, ਜਾਨਵਰ ਵੀ ਪੀਂਦੇ ਆ। ਮੈਂ ਇਹੀ ਚਾਹੁੰਦਾ, ਜਿਹੜਾ ਇਹਨਾਂ ਦਾ ਦਿਸ਼ਾ ਨਿਰਦੇਸ਼ ਆ, ਇਹਨਾਂ ਨੂੰ ਸੇਧ ਲੈਂਦੇ ਹੋਏ ਬਾਕੀ ਸਮਾਜ ਨੂੰ ਵੀ ਇਸ ਅਨੁਸਾਰ ਚੱਲਣਾ ਚਾਹੀਦਾ ਤੇ ਅਸੀਂ ਇਹ ਚਾਹੁੰਦੇ ਆ ਇਹਨਾਂ ਦਾ ਆਸ਼ੀਰਵਾਦ ਇਦਾਂ ਹੀ ਸਾਰਿਆਂ ਤੇ ਬਣਿਆ ਰਵੇ ਤੇ ਅਸੀਂ ਸਾਰਾ ਸਮਾਜ ਰਲ ਮਿਲ ਕੇ ਇਸੇ ਤਰ੍ਹਾਂ ਹੀ ਕੰਮ ਕਰਦੇ ਰਹੀਏ।
ਕੋਹਲੀ ਸਾਹਿਬ, ਤੁਸੀਂ ਪ੍ਰਸ਼ਾਸਨ ਨਾਲ ਵੀ ਜੁੜੇ ਹੋ, ਤੁਹਾਨੂੰ ਨਹੀਂ ਲੱਗਦਾ ਕਿ ਇਹ ਜਿਹੜੀ ਸਫਾਈ ਆ, ਜਿਹੜੀ ਅੱਜ ਇਹ ਸੰਸਥਾ ਕਰ ਰਹੀ ਆ, ਉਹ ਜਿਹੜੇ ਪ੍ਰਸ਼ਾਸਨ ਆ, ਨਗਰ ਕੌਂਸਲ ਆ, ਉਹਨਾਂ ਨੂੰ ਕਰਨੀ ਚਾਹੀਦੀ ਹੈ?
ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਆ, ਪਰ ਕੁਝ ਜ਼ਿੰਮੇਵਾਰੀ ਸਮਾਜ ਦੀ ਵੀ ਹੁੰਦੀ ਆ। ਜਿਸ ਤਰ੍ਹਾਂ ਸਮਾਜ ਅੱਜ ਕੱਲ੍ਹ ਬੜੇ ਵਹਿਮਾਂ ਭਰਮਾਂ ਦੇ ਵਿੱਚ ਪਿਆ ਹੈ। ਮੁਖੀ ਜੀ ਨੇ ਦੱਸਿਆ, ਜੋ ਪਰਮਾਤਮਾ ਨੇ ਦੇਣਾ, ਜੋ ਤੁਹਾਡੇ ਕਰਮ, ਉਹ ਤੁਹਾਨੂੰ ਜ਼ਰੂਰ ਮਿਲਣੇ ਆ।